ਵਰਲਡ ਸਿੱਖ ਪਾਰਲੀਮੈਂਟ ਵੱਲੋਂ ਨਿਊਯਾਰਕ ਵਿਖੇ ਅਹਿਮ ਪ੍ਰੈਸ ਕਾਨਫਰੰਸ ਕਰਕੇ ਨਿਆਂ ਪ੍ਰਤੀ ਆਪਣੀ ਅਟਲ ਵਚਨਬੱਧਤਾ ਲਈ ਸੰਯੁਕਤ ਰਾਜ ਅਮਰੀਕਾ ਦਾ ਤਹਿ ਦਿਲੋਂ ਧੰਨਵਾਦ ਕੀਤਾ। ਇਸ ਮੌਕੇ ਕੋਆਰਡੀਨੇਟਰ ਭਾਈ ਹਿੰਮਤ ਸਿੰਘ ਨੇ ਦੱਸਿਆ ਕਿ ਪਿਛਲੇ ਸਾਲ ਦੌਰਾਨ ਸਿੱਖਾਂ ਵਿਰੁੱਧ ਭਾਰਤ ਸਰਕਾਰ ਨੇ ਕਈ ਸਾਜ਼ਿਸ਼ਾਂ ਨੂੰ ਅੰਜਾਮ ਦਿੱਤਾ ਹੈ, ਜਿਸ ਵਿੱਚ ਵਿਦੇਸ਼ਾਂ ਵਿੱਚ ਵਸਦੇ ਸਿੱਖਾਂ ਭਾਈ ਹਰਦੀਪ ਸਿੰਘ ਨਿੱਜਰ, ਭਾਈ ਪਰਮਜੀਤ ਸਿੰਘ ਪੰਜਵੜ ਅਤੇ ਭਾਈ ਅਵਤਾਰ ਸਿੰਘ ਖੰਡਾ ਦਾ ਕਤਲ ਕਰਨਾ ਅਤੇ ਅਮਰੀਕਾ ਵਿੱਚ ਐਸਐਫਜੇ ਆਗੂ ਗੁਰਪਤਵੰਤ ਸਿੰਘ ਪੰਨੂ ਦੇ ਕਤਲ ਦੀ ਸਾਜ਼ਿਸ਼ ਰਚਨਾ ਸ਼ਾਮਿਲ ਹੈ। ਪਰ ਅਮਰੀਕਾ ਨੇ ਸਿੱਖ ਆਗੂ ਦੇ ਕਤਲ ਦੀ ਸਾਜ਼ਿਸ਼ ਮਾਮਲੇ ਵਿੱਚ ਨਿਆਂ ਦਿਵਾਉਣ ਵੱਲ ਕਦਮ ਚੁੱਕੇ ਹਨ। ਉਹਨਾਂ ਕਿਹਾ ਕਿ ਭਾਰਤ ਵਿੱਚ ਨਿਆਂ ਨਾਂ ਦੀ ਕੋਈ ਚੀਜ਼ ਨਹੀਂ ਹੈ, ਇੱਥੇ ਕੇਵਲ ਬਹੁਗਿਣਤੀ ਦੀ ਸਰਕਾਰ ਹੈ ਤੇ ਘੱਟ ਗਿਣਤੀਆਂ ਨੂੰ ਦਬਾਇਆ ਜਾਂਦਾ ਹੈ। ਭਾਰਤ ਵਿੱਚ ਸਿੱਖਾਂ ਦੀ ਨਸਲਕੁਸ਼ੀ ਹੋਈ, ਬੇਕਸੂਰ ਨੌਜਵਾਨਾਂ ਤੇ ਪਰਚੇ ਤੇ ਕਤਲ ਹੋਏ, ਬੇਅਦਬੀਆਂ ਹੋਈਆਂ, ਪਰ ਸਰਕਾਰ ਨੇ ਇਨਸਾਫ ਕਰਨ ਦੀ ਬਜਾਏ ਸਿੱਖਾਂ ਨੂੰ ਹੀ ਖਤਮ ਕਰਨ ਦੀ ਕੋਸ਼ਿਸ਼ ਕੀਤੀ। ਪਰ ਦੂਜੇ ਪਾਸੇ ਅਮਰੀਕਾ ਨੇ ਸਿੱਖ ਆਗੂ ਦੇ ਕਤਲ ਦੀ ਸਾਜ਼ਿਸ਼ ਰਚਣ ਵਾਲੇ ਨਿਖਿਲ ਗੁਪਤਾ ਨੂੰ ਗ੍ਰਿਫਤਾਰ ਕਰ ਕੇਸ ਦਰਜ ਕੀਤਾ ਤੇ ਅੱਗੇ ਵੀ ਕਾਰਵਾਈ ਜਾਰੀ ਹੈ। ਉਹਨਾਂ ਕਿਹਾ ਕਿ ਨਿਖਿਲ ਗੁਪਤਾ ਦੀ ਹਵਾਲਗੀ ਅਤੇ ਇਸ ਸਮੇਂ ਕੀਤੇ ਗਏ ਯਤਨ ਨਾਗਰਿਕਾਂ ਦੀ ਆਜ਼ਾਦੀ ਦੀ ਰੱਖਿਆ ਅਤੇ ਨਿਆਂ ਨੂੰ ਯਕੀਨੀ ਬਣਾਉਣ ਲਈ ਅਮਰੀਕਾ ਦੇ ਸਮਰਪਣ ਨੂੰ ਦਰਸਾਉਂਦੇ ਹਨ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਨਿਊਯਾਰਕ ਸਥਿਤ ਗੁਰਦੁਆਰਾ ਸਾਹਿਬ ਸਿੱਖ ਕਲਚਰ ਸੁਸਾਇਟੀ ਨਿਊਯਾਰਕ ਵਿਖੇ ਬੈਠੇ ਹਾਂ, ਜਿੱਥੇ ਅੱਜ ਅਸੀਂ ਵਰਲਡ ਸਿੱਖ ਪਾਰਲੀਮੈਂਟ ਤੇ ਸਹਿਯੋਗੀ ਜਥੇਬੰਦੀਆਂ ਵੱਲੋਂ, ਜਿਨ੍ਹਾਂ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ, ਬਾਬਾ ਬੰਦਾ ਸਿੰਘ ਬਹਾਦਰ ਇੰਟਰਨੈਸ਼ਨਲ ਸਿੱਖ ਸੁਸਾਇਟੀ, ਸੰਤ ਬਾਬਾ ਪ੍ਰੇਮ ਸਿੰਘ ਸਿੱਖ ਕਲਚਰ ਸੁਸਾਇਟੀ ਨਿਊਯਾਰਕ, ਅਸੀਂ ਗੁਰਦੁਆਰਾ ਸਾਹਿਬ ਸਿੱਖ ਕਲਚਰ ਸੁਸਾਇਟੀ, ਅਸੀਂ ਅੱਜ ਜਿਹੜੀ APC ਕਰ ਰਹੇ ਹਾਂ, ਇਹਦੇ ਵਿੱਚ ਜਿਵੇਂ ਕਿ ਦੁਨੀਆ ਭਰ ਦੇ ਲੋਕਾਂ ਨੂੰ ਇਸ ਗੱਲ ਦਾ ਪਤਾ ਆ ਕਿ ਜੋ ਪਿਛਲੇ ਦਿਨਾਂ ਦੇ ਵਿੱਚ ਅਮਰੀਕਨ ਸੋਇਲ ਤੇ ਜਿਹੜੇ ਅਮਰੀਕਨ ਸਿੱਖ ਐਕਟਿਵਿਸਟ ਦੀਆਂ ਕਿਲਿੰਗ ਦਾ ਪਲਾਨ ਜਿਹੜੇ ਰਚੇ ਗਏ, ਜਿਵੇਂ ਕਿ ਇਹ ਪਾਕਿਸਤਾਨ ਦੀ ਧਰਤੀ ਤੋਂ ਭਾਈ ਪਰਮਜੀਤ ਸਿੰਘ ਪੰਜਵਾੜ, ਯੂਕੇ ਦੇ ਵਿੱਚ ਭਾਈ ਅਵਤਾਰ ਸਿੰਘ ਜੀ ਖੰਡਾ ਔਰ ਕੈਨੇਡਾ ਦੀ ਧਰਤੀ ਤੇ ਭਾਈ ਹਰਦੀਪ ਸਿੰਘ ਨਿੱਜਰ, ਉਹਨਾਂ ਦੀ ਸ਼ਹਾਦਤ ਹੋਈ ਆ। ਸੋ ਇਸੇ ਤਰ੍ਹਾਂ ਅਮਰੀਕਾ ਦੇ ਵਿੱਚ ਵੀ ਜਿਹੜੇ ਪਲਾਟ ਰਚੇ ਗਏ ਸੀ, ਜਿਨ੍ਹਾਂ ਦੇ ਵਿੱਚ ਇੱਕ ਜਿਹੜਾ ਭਾਰਤੀ ਟੈਰੋਰਿਸਟ, ਜਿਹਨੂੰ ਅਸੀਂ ਭਾਰਤੀ ਅੱਤਵਾਦੀ ਕਹਿੰਦੇ ਆ, ਨਿਖਿਲ ਗੁਪਤਾ, ਉਸ ਬੰਦੇ ਦਾ ਜਿਹੜੀ ਗੱਲ ਸਾਹਮਣੇ ਆਈ ਪਿਛਲੇ ਦਿਨਾਂ ਦੇ ਵਿੱਚ ਨਿਊਯਾਰਕ ਦੀ ਜਿਹੜੀ ਫੈਡਰਲ ਕੋਰਟ ਦੇ ਵਿੱਚ ਕੇਸ ਸਬਮਿਟ ਹੋਇਆ ਸੀ। ਸੋ ਉਸ ਕੇਸ ਦੇ ਵਿੱਚ ਨਿਖਿਲ ਗੁਪਤਾ ਦੀ ਜਿਹੜੀ ਸਾਰੀ ਡਿਟੇਲ ਦੇ ਨਾਲ ਗੱਲ ਕੀਤੀ ਗਈ ਸੀ, ਕਿਵੇਂ ਉਹਨੇ ਅਮਰੀਕਾ ਦੀ FBI ਦੇ ਬੰਦੇ ਨੂੰ ਹਾਇਰ ਕੀਤਾ ਸਿੱਖ ਐਕਟਿਵਿਸਟ ਦੀਆਂ ਕਿਲਿੰਗ ਵਾਸਤੇ, ਜਿਨ੍ਹਾਂ ਦੇ ਵਿੱਚ ਗੁਰਪਤਵੰਤ ਸਿੰਘ ਪੰਨੂ ਦਾ ਨਾਂ ਸਾਹਮਣੇ ਆਇਆ। ਸੋ ਹੁਣ ਉਹ ਪਿਛਲੇ ਦਿਨਾਂ ਤੋਂ ਜਦੋਂ ਕਾਰਵਾਈ ਚੱਲਦੀ ਆ ਤਾਂ ਚੈੱਕ ਰਿਪਬਲਿਕ ਕੰਟਰੀ ਦੇ ਵਿੱਚ ਉਹਨੂੰ ਫੜਿਆ ਗਿਆ ਸੀ। ਉੱਥੇ ਦੀ ਜੇਲ੍ਹ ਦੇ ਵਿੱਚ ਲਗਭਗ ਤਕਰੀਬਨ ਆਲਮੋਸਟ ਸਾਲ ਦੇ ਕਰੀਬ ਉੱਥੇ ਰਿਹਾ। ਤਾਂ ਹੁਣ ਅਮਰੀਕਨ ਏਜੰਸੀਆਂ ਨੇ ਉਹਨੂੰ ਚੁੱਕ ਕੇ ਜਿਹੜਾ ਆ ਉਹ ਨਿਊਯਾਰਕ ਦੀ ਜਿਹੜੀ ਜੇਲ੍ਹ ਆ, ਬਰੁਕਲਿਨ ਜੇਲ੍ਹ ਦੇ ਵਿੱਚ ਲਿਆ ਕੇ ਬੰਦ ਕਰ ਦਿੱਤਾ ਗਿਆ ਨਕੇਲ ਪਾ ਕੇ। ਸੋ ਤਕਰੀਬਨ ਲਗਭਗ ਦੋ ਦੀਆਂ ਜਿਹੜੀਆਂ ਪੇਸ਼ੀਆਂ ਫੈਡਰਲ ਕੋਰਟ ਦੇ ਵਿੱਚ ਜਿਹੜੀਆਂ ਹੋਈਆਂ ਆ। ਲਾਸਟ ਵੀਕ ਜਿਹੜੀ ਆ 28 ਤਰੀਕ ਨੂੰ ਜਿਹੜੀ ਆ ਉਹ ਪੇਸ਼ੀ ਹੋਈ ਸੀ। ਸੋ ਉਹਦੇ ਵਿੱਚ ਅਸੀਂ ਅਮਰੀਕਨ ਗਵਰਨਮੈਂਟ ਦਾ ਅੱਜ ਧੰਨਵਾਦ ਕਰਨਾ ਚਾਹੁੰਦੇ ਆ, ਜਿਹੜੀਆਂ ਇਹਨਾਂ ਦੀਆਂ ਖਾਸ ਕਰਕੇ ਏਜੰਸੀਆਂ ਦਾ, ਜਿਨ੍ਹਾਂ ਨੇ ਉਸ ਭਾਰਤੀ ਅੱਤਵਾਦੀ ਨੂੰ ਫੜ ਕੇ ਚੁੱਕ ਕੇ ਲਿਆਂਦਾ ਅਮਰੀਕਾ ਦੀ ਧਰਤੀ ਤੇ। ਔਰ ਅਮਰੀਕਨ ਸੋਇਲ ਤੇ ਜਿਹੜਾ ਵੀ ਕੋਈ ਅਮਰੀਕਨ ਜਿਹੜੇ ਸਿਟੀਜ਼ਨ ਆ, ਉਹਨਾਂ ਨੂੰ ਮਾਰਨ ਦੀਆਂ ਪਲੈਨਿੰਗਾਂ ਰਚੇਗਾ, ਤਾਂ ਉਹਨਾਂ ਨੂੰ ਇਸ ਧਰਤੀ ਦੇ ਉੱਤੇ ਜਿਹੜਾ ਆ, ਜਿੱਥੇ ਕਿ ਸਿੱਖ ਹੁਣ ਵੱਡੀ ਤਾਦਾਦ ਵਿੱਚ ਰਹਿੰਦੇ ਆ, ਇਨਸਾਫ ਦੀ ਗੱਲ ਹੁੰਦੀ ਆ। ਤੇ ਇਸੇ ਕਰਕੇ ਹੀ, ਕਿਉਂਕਿ ਭਾਰਤ ਦੇ ਵਿੱਚ ਜਿਹੜੀਆਂ ਕਾਨੂੰਨ ਆ ਉਹਦਾ ਰਾਜ ਨਹੀਂ ਹੈਗਾ, ਉੱਥੇ ਜਿਹੜੀਆਂ ਧੱਕੇਸ਼ਾਹੀ ਦਾ ਔਰ ਮਿਨੋਰਟੀ ਦੇ ਨਾਲ ਸਿੱਖਾਂ ਦੀ ਜੈਨੋਸਾਈਡ ਦੀ ਗੱਲ ਕਰ ਲਓ, ਮੁਸਲਮਾਨਾਂ ਦੀ ਜਿਹੜੀ ਜੈਨੋਸਾਈਡ ਦੀ ਗੱਲ ਕਰ ਲਓ, ਪਿਛਲੇ ਸਮੇਂ ਦੇ ਵਿੱਚ ਜਦੋਂ ਆਪਾਂ ਦੇਖਦੇ ਆ ਮਣੀਪੁਰ ਦੇ ਵਿੱਚ ਜੋ ਕਿਵੇਂ ਬਲੈਕ ਆਊਟ ਕਰਕੇ ਉੱਥੇ ਦੇ ਲੋਕਾਂ ਤੇ, ਕ੍ਰਿਸਚਨਾਂ ਤੇ, ਦਲਿਤਾਂ ਤੇ ਅਤਿਆਚਾਰ ਹੋ ਰਿਹਾ ਆ। ਸੋ ਅਸੀਂ ਬੇਸਿਕਲੀ ਅੱਜ ਦੀ ਜਿਹੜੀ ਇਹ ਸਾਡੀ ਪ੍ਰੈਸ ਕਾਨਫਰੰਸ ਆ ਅਸੀਂ ਕਰ ਰਹੇ, ਇਹਦੇ ਵਿੱਚ ਅਸੀਂ ਅਮਰੀਕਨ ਜਿਹੜੀਆਂ ਏਜੰਸੀਆਂ ਉਹਨਾਂ ਦਾ ਅਸੀਂ ਧੰਨਵਾਦ ਕਰਦੇ ਹਾਂ ਔਰ ਅਮਰੀਕਨ ਗਵਰਨਮੈਂਟ ਦਾ ਧੰਨਵਾਦ ਕਰਦੇ ਹਾਂ। ਅਸੀਂ ਇਸ ਗੱਲ ਦੇ ਉੱਤੇ ਵੀ ਦੇਖਾਂਗੇ ਹੁਣ, ਕਿਉਂਕਿ ਅਸੀਂ ਆਸ ਰੱਖਦੇ ਹਾਂ ਸਿੱਖਾਂ ਦੇ ਨਾਲ ਜਿਹੜਾ ਉਹ ਇਨਸਾਫ ਹੋਏਗਾ, ਸਿੱਖਾਂ ਨੂੰ ਇਨਸਾਫ ਮਿਲੇਗਾ। ਸੋ ਇਹ ਇਨਸਾਫ ਭਾਰਤ ਦੇ ਵਿੱਚ ਸਿੱਖਾਂ ਦੇ ਨਾਲ ਕਦੇ ਵੀ ਇਨਸਾਫ ਨਹੀਂ ਹੋਇਆ। ਸੰਨ 47 ਤੋਂ ਲਗਾਤਾਰ ਧੱਕਿਆਂ ਦਾ ਦੌਰ ਸ਼ੁਰੂ ਹੋਇਆ। ਸੋ ਅਸੀਂ ਬੇਸਿਕਲੀ ਇਹ ਸਾਡੀ ਅੱਜ ਦੀ ਪ੍ਰੈਸ ਕਾਨਫਰੰਸ ਦਾ ਅਸੀਂ ਜਿਹੜਾ ਮਕਸਦ ਆ, ਉਹ ਅਸੀਂ ਅਮਰੀਕਨ ਸਰਕਾਰ ਦਾ, ਅਮਰੀਕਨ ਏਜੰਸੀਆਂ ਦਾ ਧੰਨਵਾਦ ਕਰਦੇ ਹਾਂ। ਅਸੀਂ ਇਹ ਗੱਲ ਕਹਿੰਦੇ ਹਾਂ ਕਿ ਲੌਂਗ ਲਿਵ ਖਾਲਿਸਤਾਨ, ਗੋਡ ਬਲੈਸ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰੇ ਨਾਲ ਸਾਡੇ ਵਰਲਡ ਸਿੱਖ ਪਾਰਲੀਮੈਂਟ ਦੇ ਜਿਹੜੇ ਲੀਗਲ ਐਡਵਾਈਜ਼ਰ ਆ ਸਰਦਾਰ ਪ੍ਰਭ ਸਿੰਘ ਜੀ, ਕੈਨੇਡਾ ਦੀ ਧਰਤੀ ਤੋਂ ਆਏ ਹੋਏ ਆ। ਉਹ ਤੁਹਾਨੂੰ ਥੋੜਾ ਅੱਜ ਦੀ ਜਿਹੜੀ ਇਸ ਪ੍ਰੈਸ ਕਾਨਫਰੰਸ ਦੇ ਬਾਰੇ ਇੰਗਲਿਸ਼ ਦੇ ਵਿੱਚ ਦੱਸਣਗੇ। ਉਹਨਾਂ ਤੋਂ ਬਾਅਦ ਇੱਕ ਦੋ ਜਿਹੜੇ ਸਾਡੇ ਦੂਜੀਆਂ ਜਥੇਬੰਦੀਆਂ ਦੇ ਵੀਰ ਹਨ, ਉਹ ਵੀ ਆਪਣੇ ਵਿਚਾਰ ਰੱਖਣਗੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Yes, indeed. God bless America. Long live American people. Long live American Constitution. America is a land of free and the brave.
United States of America is the unique and a symbol of unity, social liberty, justice, and equality, as it is stated in the very First Amendment, the basic rights of the citizen, followed by the 14th Amendment, which talks about equal protection. Sikhs in Canada are in debt of the U.S. Constitution, which stood up for Sikhs through thin and thick. It is our commitment from the Sikh community that we will stand with America as America has stood up with us. And this legacy will carry forward. Our children will take this legacy forward and serve the American soil. I want to talk about today's press conference, the very objective. In the context of patriotism, loyalty towards American soil, we are grateful. We're in gratitude what American agencies have done for Sikhs, the FBI, the senators, attorneys, who did not look into the color context, didn't even ask where we are from, our religion, our faith. All they cared about that we're human, and sending a strong message across globe that America is a leader and a champion of human rights. We want to thank you for that. I'm going to read the first paragraph, the paragraph of a profound gratitude and expressing our utmost thanks to the American agencies. It states, June 29th, 2024, New York, the World Sikh Parliament extend its profound gratitude to the United States of America for its unwavering commitment to justice and human rights, as demonstrated by the recent extradition of Nikhil Gupta. Gupta, an Indian national terrorist, has been charged in connection with a foiled plot to assassination a U.S. citizen in New York, Sardar Gurpatwant Singh Pannun. His extradition and the efforts leading to this moment underscore America's dedication to protecting civil liberties and ensuring that justice prevails. This is the whole concept of this press release. It's a long document, as you can see, 8 pages. And in this document, these are not just mere words. These are emotions of the Sikh community, also expressing the challenges and the solutions moving forward. It also talks about solidarity with the American people. For example, our indigenous brothers and sisters, Black Lives Matter, equal opportunities, human rights. It's a detailed document which is profoundly drafted to send out a strong message to the people of America. But most importantly, what it talks about, how America's role as a defender of human rights. So I'd like to read a couple lines. As a leader of human rights, the United States stands in solidarity with oppressed communities around the world. The American civil liberties and Constitution, particularly the First Amendment, as I mentioned, which guarantees the freedom of speech and expression, and the Fifth Amendment, which ensures due process, are exemplars of value that America embodies and protects. Now, I want to talk about some of the issues. The anti-national oppression. This is very alarming for the Sikh community across the globe, to the Sikh diaspora. It's given us a fear that if any activist speaks about human rights, will be assassinated from the Indian government. Our children are living in fear. Our families living in fear. Our businesses living in fear. There are communities out there in which are influenced by the Indian agencies calling Sikhs a Khalistani terrorist. Either you're a Khalistani or a terrorist, because Khalistani cannot be a terrorist. Khalistani is a body who prevails human rights, uphold equality and justice. That is the meaning of Khalistan. It arose from Khalsa. So that's defamation of our faith, of our culture, and of our nation. And we request the U.S. nation, U.S. government, and the soil continue to stand with Sikhs as Sikhs have stood for you. God bless America. God bless American people. Thank you. Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਬੇਨਤੀ ਆ, ਸਰਦਾਰ ਸੁਰਜੀਤ ਸਿੰਘ ਕੁਲਾਰ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਮੁੱਖ ਸੇਵਾਦਾਰ ਹਨ, ਉਹ ਆਪ ਜੀ ਦੇ ਨਾਲ 2 ਮਿੰਟ ਲਈ ਉਹ ਵੀ ਵਿਚਾਰ ਦੇਣਗੇ ਅੱਜ ਦੀ ਪ੍ਰੈਸ ਕਾਨਫਰੰਸ ਦੇ ਸੰਬੰਧ ਦੇ ਵਿੱਚ। ਫਿਰ ਉਸ ਤੋਂ ਬਾਅਦ ਆਪਾਂ ਸਮਾਪਤੀ ਕਰਦੇ ਹਾਂ।
God bless America. Long live Khalistan. ਸਿੱਖ ਕੌਮ ਨੂੰ ਉਦੋਂ ਖੁਸ਼ੀ ਮਿਲੀ ਜਦੋਂ ਨਿਖਿਲ ਗੁਪਤਾ ਨੂੰ ਫੜ ਕੇ ਨਿਊਯਾਰਕ ਵਿੱਚ ਲਿਆਂਦਾ ਗਿਆ, ਕੁਝ ਹੱਦ ਤੱਕ ਇੰਡੀਆ ਗੌਰਮੈਂਟ ਪਾਕਿਸਤਾਨ, ਇੰਗਲੈਂਡ ਤੇ ਕੈਨੇਡਾ ਵਿੱਚ ਸਾਡੇ ਖਾਲਿਸਤਾਨੀ ਭਰਾਵਾਂ ਨੂੰ ਮਾਰਨ ਵਿੱਚ ਕਾਮਯਾਬ ਹੋ ਗਈ। ਜਦੋਂ ਅਮਰੀਕਾ ਦੇ ਵਿੱਚ ਇਹਨਾਂ ਨੇ ਖਾਲਿਸਤਾਨੀ ਭਰਾਵਾਂ ਨੂੰ ਮਾਰਨਾ ਚਾਹਿਆ ਤੇ ਸਾਡੀ ਗੌਰਮੈਂਟ ਯੂਨਾਈਟਿਡ ਸਟੇਟ ਨੇ ਬਹੁਤ ਵੱਡਾ ਫੈਸਲਾ ਲਿਆ ਔਰ ਇਹਨਾਂ ਨੂੰ ਗੋਡੇ ਥੱਲੇ ਰੱਖ ਲਿਆ। ਸਾਨੂੰ 28 ਜੂਨ ਨੂੰ ਡੇਟ ਸੀ ਨਿਊਯਾਰਕ ਵਿੱਚ। ਅਸੀਂ ਸਾਰੀਆਂ ਜਥੇਬੰਦੀਆਂ ਉੱਥੇ ਗਏ ਹੋਏ ਸੀ ਤੇ ਉੱਥੇ ਦੋਵਾਂ ਵਕੀਲਾਂ ਵੱਲੋਂ ਸਾਰੀ ਗੱਲਬਾਤ ਸੁਣੀ। ਜੋ ਨਿਊਯਾਰਕ ਦਾ ਡਿਸਟ੍ਰਿਕਟ ਅਟਾਰਨੀ ਅਮਰੀਕਾ ਦਾ ਸੀ, ਉਹਨੇ ਨਿਖਿਲ ਗੁਪਤਾ ਤੇ ਜਿਹੜਾ ਸੀ ਹੋਰ ਵੀ ਬੰਦੇ ਜਿਹੜੇ ਹੈਗੇ ਆ, ਉਹਨਾਂ ਵੱਲ ਵੀ ਇਸ਼ਾਰਾ ਕੀਤਾ ਕਿ ਅਸੀਂ ਉਹਨਾਂ ਉੱਤੇ ਵੀ ਕਾਰਵਾਈ ਕਰਾਂਗੇ। ਤੇ ਇਹ ਬਹੁਤ ਹੀ ਵੱਡਾ ਕੰਮ ਸਾਡੀ ਕਮਿਊਨਿਟੀ ਵਾਸਤੇ ਹੋਇਆ ਆ, ਜੋ ਅੱਜ ਤੱਕ ਇੰਡੀਅਨ ਗੌਰਮੈਂਟ ਸਾਡੇ ਸਿੱਖਾਂ ਨੂੰ ਦੁਨੀਆ ਦੇ ਵਿੱਚ ਬਦਨਾਮ ਅੱਤਵਾਦੀ ਕਹਿ ਕੇ ਕਰਦੀ ਰਹੀ। ਅੱਜ ਦੁਨੀਆ ਦੇ ਵਿੱਚ ਪੰਜ ਆਈ ਕੰਟਰੀਆਂ ਦੇ ਵਿੱਚ ਇਹਨਾਂ ਨੂੰ ਜਦੋਂ ਇਹਨਾਂ ਨੇ ਕਾਰਨਾਮੇ ਕੀਤੇ ਆ ਨੇ, ਉਹਨਾਂ ਵਾਸਤੇ ਇਹ ਅੱਤਵਾਦੀ ਅੱਜ ਦੁਨੀਆ ਵਿੱਚ ਸ਼ੋਅ ਅਪ ਹੋ ਗਏ ਹਨ। ਤੇ ਮੈਂ ਆਸ ਕਰਦਾ ਹਾਂ ਕਿ ਯੂਨਾਈਟਿਡ ਸਟੇਟ ਇਹਨਾਂ ਤੇ ਪੂਰੀ ਕਾਰਵਾਈ ਕਰਕੇ ਦੁਨੀਆ ਵਿੱਚ ਜੋ ਵੀ ਇਹਨਾਂ ਨੇ ਗਲਤ ਕੰਮ ਕੀਤੇ ਆ, ਉਹਨਾਂ ਨੂੰ ਨੰਗਾ ਕਰੇਗੀ। ਮੈਂ United State America, I love it. Khalistan ਜਿੰਦਾਬਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਿ ਸ੍ਰੀ ਅਕਾਲ। ਧੰਨਵਾਦ ਜੀ। ਇਹ ਜੋ ਪ੍ਰੈਸ ਕਾਨਫਰੰਸ ਆਪ ਜੀ ਨੇ ਗੱਲਬਾਤ ਸੁਣੀ ਆ ਨਿਖਿਲ ਗੁਪਤਾ ਦੇ ਸੰਬੰਧ ਦੇ ਵਿੱਚ, ਜੋ ਇੰਡੀਅਨ ਏਜੰਸੀਆਂ ਨੇ ਭਾਰਤੀ ਅੱਤਵਾਦੀ ਨੂੰ ਫੜ ਕੇ ਲਿਆ ਕੇ ਨਕੇਲ ਪਾ ਕੇ ਅਮਰੀਕਾ ਦੀਆਂ ਜੇਲ੍ਹਾਂ ਦੇ ਵਿੱਚ ਬੰਦ ਕੀਤਾ। ਸੋ ਇਹਦੇ ਵਿੱਚ ਅਸੀਂ ਜ਼ਰੂਰ ਇਹ ਗੱਲ ਕਹਿੰਦੇ ਆ ਕਿ ਜੋ ਸਾਨੂੰ ਅਮਰੀਕਨ ਸੰਵਿਧਾਨ ਜਿਹੜਾ ਆ, ਉਹ ਰਾਈਟ ਦਿੰਦਾ ਆ ਸਾਨੂੰ ਪੀਸਫੁਲ ਤਰੀਕੇ ਦੇ ਨਾਲ ਤੁਸੀਂ ਆਪਣੀ ਖਾਲਿਸਤਾਨ ਦੀ ਮੁਹਿੰਮ ਜਿਹੜੀ ਆ, ਉਹ ਡਾਇਸਪੋਰਾ ਦੀਆਂ ਸਾਰੀਆਂ ਕੰਟਰੀਆਂ ਦੇ ਵਿੱਚ ਬਹੁਤ ਵਧੀਆ ਤਰੀਕੇ ਨਾਲ ਚੱਲ ਰਹੀ ਆ ਔਰ ਇਸੇ ਤਰ੍ਹਾਂ ਅਮਰੀਕਾ ਦੇ ਵਿੱਚ ਵੀ। ਸੋ ਇਸ ਧਰਤੀ ਦੇ ਵਿੱਚ ਸਾਨੂੰ ਅਲਾਓ ਕਰਦੀ ਆ ਇਹ ਸੰਵਿਧਾਨ ਕੰਟਰੀ। ਸੋ ਅਸੀਂ ਪੀਸਫੁਲ ਤਰੀਕੇ ਨਾਲ ਆਪਣੀ ਮੁਹਿੰਮ ਚਲਾ ਰਹੇ ਹਾਂ। ਸੋ ਇਸੇ ਗੱਲ ਦੇ ਇਵਜ ਵਜੋਂ ਭਾਰਤੀ ਹਕੂਮਤ ਆਪਣੇ ਅੱਤਵਾਦੀਆਂ ਨੂੰ, ਟੈਰੋਰਿਸਟਾਂ ਨੂੰ ਡਾਇਸਪੋਰਾ ਦੀਆਂ ਅਲੱਗ-ਅਲੱਗ ਕੰਟਰੀਆਂ ਦੇ ਵਿੱਚ ਭੇਜ ਰਹੀ ਆ ਵੈਲ ਪਲਾਨ ਤਰੀਕੇ ਦੇ ਨਾਲ, ਤਾਂ ਕਿ ਉਹਨਾਂ ਸਿੱਖ ਐਕਟਿਵਿਸਟ ਦੀਆਂ ਜਿਹੜੀਆਂ ਕਿਲਿੰਗ ਕੀਤੀਆਂ ਜਾ ਸਕੇ। ਜਿਹੜੀ ਖਾਲਿਸਤਾਨ ਦੀ ਮੁਹਿੰਮ ਨੂੰ ਉਹ ਦੱਬਣਾ ਚਾਹੁੰਦੇ ਹਨ, ਪਰ ਇਹ ਦਬੇਗੀ ਨਹੀਂ। ਖਾਲਿਸਤਾਨ ਦੀ ਮੁਹਿੰਮ ਬਹੁਤ ਵਧੀਆ ਤਰੀਕੇ ਦੇ ਨਾਲ ਪੰਜਾਬ ਦੀ ਧਰਤੀ ਤੋਂ ਲੈ ਕੇ ਡਾਇਸਪੋਰਾ ਤੱਕ ਪੀਸਫੁਲ ਤਰੀਕੇ ਦੇ ਨਾਲ ਭਾਰਤੀ ਕਬਜ਼ੇ ਦੇ ਵਿੱਚੋਂ ਪੰਜਾਬ ਨੂੰ ਆਜ਼ਾਦ ਕਰਾਉਣ ਦੀ ਜਿਹੜੀ ਮੁਹਿੰਮ ਇਹ ਕੰਟੀਨਿਊਟੀ ਦੇ ਨਾਲ ਚੱਲਦੀ ਰਹੇਗੀ। ਸੋ ਅਸੀਂ ਇੱਕ ਵਾਰੀ ਫੇਰ ਅਮਰੀਕਾ ਦੀ ਜਿਹੜੀਆਂ ਏਜੰਸੀਆਂ, ਗਵਰਨਮੈਂਟ ਦਾ ਧੰਨਵਾਦ ਕਰਦੇ ਹਾਂ। ਸੋ ਧੰਨਵਾਦ ਆ। ਸੋ TV84 ਜਿਹੜਾ ਕਵਰੇਜ ਕੀਤੀ ਆ, ਉਹ ਉਹਨਾਂ ਦਾ ਵੀ ਧੰਨਵਾਦ। ਸੋ ਹਾਂਜੀ ਅਮਰਵੀਰ ਸਿੰਘ ਜੀ, ਕੋਈ ਤੁਹਾਡਾ ਕੁਐਸਚਨ ਮੇਰੇ ਖਿਆਲ 'ਚ?
ਨਹੀਂ, ਮਤਲਬ ਅਮਰੀਕਾ ਦੀ ਜਿਹੜੀ ਉੱਚ ਅਧਿਕਾਰੀ ਹੈਗੇ ਆ, ਉਹ ਭਾਰਤ ਨੂੰ ਹੁਣ ਜਾ ਰਹੇ ਆ, ਗਏ ਆ ਪਿਛਲੇ ਸਮੇਂ ਦੇ ਵਿੱਚ, ਪਿਛਲੇ ਹਫ਼ਤਿਆਂ ਦੇ ਵਿੱਚ।
ਜੀ ਜੀ,
ਸੋ ਇਹਦੇ ਤੇ ਕੀ ਚਾਰਾਜੋਈ ਕੀਤੀ ਜਾ ਰਹੀ ਹੈ ਜਾਂ ਅਮਰੀਕੀ ਸਰਕਾਰ ਦੇ ਨਾਲ ਜਾਂ ਇੱਥੇ ਦੇ ਜਿਹੜੇ ਲਾਅ ਮੇਕਰਸ ਨੇ ਉਹਨਾਂ ਦੇ ਨਾਲ ਕੀ ਜਥੇਬੰਦੀਆਂ ਦੀ, ਆਰਗੇਨਾਈਜੇਸ਼ਨ ਦੀ ਐਜ਼ ਅ ਕਮਿਊਨਿਟੀ ਗੱਲਬਾਤ ਚੱਲ ਰਹੀ ਹੈ, ਜਿਹਦੇ ਵਿੱਚ ਇਹ ਯਕੀਨੀ ਬਣਾਇਆ ਜਾ ਸਕੇ ਕਿ ਗੱਲ ਇਕੱਲੀ ਨਿਖਿਲ ਗੁਪਤਾ ਦੀ ਨਹੀਂ, ਨਿਖਿਲ ਗੁਪਤਾ ਤੋਂ ਵੱਧ ਕੇ ਜਿਹਦੀ ਅਕਾਊਂਟੇਬਿਲਿਟੀ ਹੈ ਉਹ ਇੰਡੀਅਨ ਸਟੇਟ ਤੱਕ ਜਾਵੇ?
ਬਿਲਕੁਲ, ਮੈਂ ਇਸ ਗੱਲ ਦੇ ਉੱਤੇ ਆਨਸਰ ਕਰਾਂਗਾ, ਪ੍ਰਭ ਸਿੰਘ ਜੀ ਉਹਨੇ ਵੀ ਕਰਨਗੇ ਜ਼ਰੂਰ। ਸੋ ਮੈਂ ਇਹ ਗੱਲ ਦਾਅਵੇ ਦੇ ਨਾਲ ਕਹਿੰਦਾ, ਕੁਛ ਜਿਹੜੇ ਅਸੀਂ ਲੈਟਰ ਆ, ਉਹ ਜਿਹੜੇ ਅਮਰੀਕਨ ਜਿਹੜੇ ਡਿਪਾਰਟਮੈਂਟ ਜਿਨ੍ਹਾਂ ਦੇ ਨਿਗਰਾਨੀ ਦੇ ਵਿੱਚ ਸਾਰਾ ਕੇਸ ਆ, ਵਾਈਟ ਹਾਊਸ ਤੋਂ ਲੈ ਕੇ ਜਸਟਿਸ ਡਿਪਾਰਟਮੈਂਟ ਤੱਕ ਜਾਂ ਜਿਹੜੇ ਡਿਸਟ੍ਰਿਕਟ ਅਟਾਰਨੀ ਆ, DA Blinken, mister Blinken, ਉਹਨਾਂ ਨੂੰ ਅਸੀਂ ਲੈਟਰ ਲਿਖੇ ਆ ਵੀ ਤੁਸੀਂ ਬੇਸ਼ੱਕ ਇਹਨੂੰ ਚੱਕ ਕੇ ਲੈ ਆਂਦਾ। ਜਦੋਂ ਹੁਣ ਪਿਛਲੇ ਦਿਨਾਂ ਦੇ ਵਿੱਚ ਅਸੀਂ ਵਾਸ਼ਿੰਗਟਨ ਪੋਸਟ ਅਖਬਾਰ ਜਿਹੜੀ DC ਤੋਂ ਨਿਕਲਦੀ ਆ, ਉਹਦੇ ਆਰਟੀਕਲ ਪੜ੍ਹਦੇ ਆ, ਉਹਦੇ ਵਿੱਚ ਜਿਹੜਾ CC1 ਆ, ਜਦੋਂ ਸਬਮਿਟ ਹੁੰਦੀ ਆ ਨਿਊਯਾਰਕ ਕੋਰਟ ਦੇ ਵਿੱਚ ਰਿਪੋਰਟ, ਤਾਂ ਉਹਦੇ ਵਿੱਚ ਇੱਕ CC1 ਜਿਹੜਾ ਆ, ਜਿਹੜਾ ਭਾਰਤੀ ਡਿਪਲੋਮੈਟ ਆ, ਸੋ ਉਹ ਹਾਇਰ ਕਰਦਾ ਆ ਨਿਖਿਲ ਗੁਪਤਾ ਨੂੰ। ਨਿਖਿਲ ਗੁਪਤਾ ਅਗਾਂਹ FBI ਨੂੰ, ਅਮਰੀਕਾ ਦੀ ਏਜੰਸੀ ਦੇ ਇੱਕ ਬੰਦੇ ਨੂੰ ਹਾਇਰ ਕਰਦਾ ਆ। ਤਾਂ ਹੁਣ ਅਸੀਂ ਉਹਨਾਂ ਲੈਟਰਾਂ ਦੇ ਵਿੱਚ ਇਸ ਗੱਲ ਨੂੰ ਯਕੀਨੀ ਬਣਾ ਰਹੇ ਆ, ਉਹਨਾਂ ਨੂੰ ਮੈਸੇਜ ਦੇ ਰਹੇ ਆ ਵੀ ਤੁਸੀਂ ਇੰਡੀਆ ਜਾ ਰਹੇ ਹੋ, ਇਹਦੇ ਪਿੱਛੇ ਸਿੱਧਾ ਨਿਗਰਾਨੀ ਦੇ ਵਿੱਚ ਨਿਖਿਲ ਗੁਪਤਾ ਜਿਹੜਾ CC1 ਵੀ ਸੀ, ਵਾਸ਼ਿੰਗਟਨ ਪੋਸਟ ਅਖਬਾਰ ਨੇ ਇਹ ਉਹਦਾ ਨਾਮ ਐਕਸਪੋਜ਼ ਕੀਤਾ, ਉਹ ਵਿਕਰਮ ਯਾਦਵ ਉਹਨਾਂ ਨੇ ਦੱਸਿਆ। ਸੋ ਹਲੇ ਕੋਰਟ ਦੀ ਜਿਹੜੀ ਹੁਣ ਚੱਲ ਰਹੀ ਆ ਸਾਰੀ ਕਾਰਵਾਈ, ਉਹਦੇ ਵਿੱਚ ਹਲੇ CC1 ਕਰਕੇ ਹੀ ਮੈਂਸ਼ਨ ਹੋ ਰਿਹਾ ਆ। ਜਿਹੜੀ ਸੈਕੰਡ ਹੀਅਰਿੰਗ ਸੀਗੀ, ਉਹਦੇ ਵਿੱਚ ਇਸ ਗੱਲ ਦੇ ਉੱਤੇ ਕਾਫੀ ਜਿਹੜੀ ਗੱਲ ਹੋਈ ਆ ਵੀ ਜਿਹੜਾ CC1 ਆ ਜਾਂ ਜਿਹੜੀਆਂ ਰਿਕਾਰਡਿੰਗ ਆ ਨਿਖਿਲ ਗੁਪਤਾ ਨੂੰ ਫੜਨ ਦੀਆਂ, ਐਵੀਡੈਂਸ ਸਾਰੇ ਉਹ ਕੋਰਟ ਨੇ ਮੰਗੇ ਆ। ਸੋ ਉਹਦੇ ਉੱਤੇ ਸਾਰੀ ਗੱਲਬਾਤ ਅੱਗੇ ਚੱਲੇਗੀ। ਅਸੀਂ ਜਿਹੜਾ ਲੈਟਰਾਂ ਦੇ ਵਿੱਚ ਲਿਖ ਕੇ ਜਿਹੜੇ ਮੁਖੀ ਆ ਜਿਹੜੇ ਅਮਰੀਕਨ ਏਜੰਸੀਆਂ ਦੇ, ਉਹ ਵਿਜ਼ਿਟ ਕਰ ਰਹੇ ਆ, ਤੇ ਅਸੀਂ ਉਹਨਾਂ ਤੱਕ ਵੀ ਔਰ ਕੋਰਟ ਤੱਕ ਵੀ ਇਹ ਗੱਲ ਵੀ ਤੁਸੀਂ ਇਹ ਗੱਲ ਯਕੀਨੀ ਬਣਾਓ ਵੀ ਜਦੋਂ ਵਾਸ਼ਿੰਗਟਨ ਪੋਸਟ ਇਹ ਗੱਲ ਕਹਿ ਰਹੀ ਆ ਕਿ ਉਹ CC1 ਜਿਹੜਾ ਵਿਕਰਮ ਯਾਦਵ ਆ, ਭਾਰਤੀ ਡਿਪਲੋਮੈਟ, ਉਹਦੇ ਪਿੱਛੇ ਸਮੰਤ ਗੋਇਲ ਆ, ਅਜੀਤ ਡੋਵਾਲ ਆ ਜਾਂ ਫਿਰ ਅਮਿਤ ਸ਼ਾਹ ਦੀ, ਨਰਿੰਦਰ ਮੋਦੀ ਦੀ ਸਿੱਧੀ ਨਿਗਰਾਨੀ ਦੇ ਵਿੱਚ ਕਿਲਿੰਗ ਦਾ ਜਿਹੜਾ ਪਲਾਟ ਰਚਿਆ ਗਿਆ। ਅਸੀਂ ਨਾਲ ਇਹ ਵੀ ਦੇਖਦੇ ਹਾਂ ਵੀ ਜਦੋਂ ਹੁਣ ਅਮਰੀਕਾ ਦੀ ਧਰਤੀ ਤੇ, ਜਿਵੇਂ ਕੈਨੇਡਾ ਦੀ ਧਰਤੀ ਤੋਂ ਕਈ ਜਿਹੜੇ ਭਾਰਤੀ ਜਿਹੜੇ ਏਜੰਸੀਆਂ ਦੇ ਮੁਖੀ ਸਨ, ਏਜੰਸੀਆਂ ਦੇ, ਉਹਨਾਂ ਨੂੰ ਉੱਥੋਂ ਦੇਸ਼ ਨਿਕਾਲਾ ਹੋਇਆ ਆ, ਉਹ ਭੇਜੇ ਗਏ ਆ। ਇਸੇ ਤਰ੍ਹਾਂ ਹੁਣ ਜਿਹੜਾ ਅਮਰੀਕਾ ਦੀ ਧਰਤੀ ਤੇ ਅੰਬੈਸਡਰ ਸੀਗਾ ਤਰਨਜੀਤ ਸੰਧੂ, ਉਹਦਾ ਵੀ ਕਾਰਜਕਾਲ, ਅਦਰਵਾਈਜ਼ ਅਸੀਂ ਇੰਡੀਅਨ ਕਈ ਏਜੰਸੀਆਂ ਦੇ ਪਿਛਲੇ ਦਿਨਾਂ ਦੇ ਵਿੱਚ ਅਸੀਂ News ਜਿਹੜੀਆਂ ਦੇਖੀਆਂ ਸੁਣੀਆਂ, ਉਹਦੇ ਵਿੱਚ ਜਿਹੜੇ ਏਜੰਸੀਆਂ ਦੇ ਜਿਹੜੇ ਮੁਖੀ ਸੀਗੇ, ਉਹਨਾਂ ਦੇ ਕਾਰਜਕਾਲਾਂ ਨੂੰ ਹੋਰ ਗਲਤ ਤਰੀਕੇ ਦੇ ਨਾਲ, ਜਦੋਂ ਕਿ ਉਹਨਾਂ ਦੇ ਕੋਰਟ ਜਿਹੜੇ ਆ ਅਲਾਉ ਨਹੀਂ ਸੀ ਕਰਦੇ ਉਹਨਾਂ ਦੀ ਜਿਹੜੀ ਜੌਬ ਉਹਨੂੰ ਐਕਸਟੈਂਡ ਕੀਤਾ ਜਾ ਸਕਦੇ, ਉਹਦੀ ਜਿੰਨੀ ਵੀ ਕਾਰਜਕਾਲ ਸੀਗਾ ਸੇਵਾ ਦਾ, ਸੋ ਉਹ ਗਲਤ ਤਰੀਕੇ ਨਾਲ ਐਕਸਟੈਂਡ ਕੀਤਾ ਗਿਆ। ਪਰ ਇਹਨਾਂ ਨੇ ਤਰਨਜੀਤ ਸੰਧੂ ਦਾ ਜਦੋਂ ਸੇਵਾ ਮੁਕਤੀ ਦਾ ਸਮਾਂ ਹੋਇਆ ਓਵਰ, ਉਹਨੂੰ ਵੀ ਇੱਥੋਂ ਅਮਰੀਕਾ ਤੋਂ ਬੁਲਾ ਕੇ ਅੰਮ੍ਰਿਤਸਰ ਸਾਹਿਬ ਤੋਂ ਇਲੈਕਸ਼ਨ ਲੜਾਈ। ਮੈਂ ਇਹ ਗੱਲ ਸਮਝਦਾ ਵੀ ਜਦੋਂ ਜਿਹੜੀਆਂ ਕਿਲਿੰਗ ਦੇ ਪਲਾਟ ਰਚੇ ਗਏ ਆ, ਇਹ ਜਿਹੜੇ ਏਜੰਸੀਆਂ ਦੇ ਬੁੱਚੜਖਾਨੇ, ਜਿਨ੍ਹਾਂ ਨੂੰ ਅਸੀਂ ਕਹਿੰਦੇ ਟੈਰਰ ਹਾਊਸ ਵਿਦੇਸ਼ਾਂ ਦੇ ਵਿੱਚ, ਜਿਵੇਂ ਇੰਡੀਅਨ ਐਮਬੈਸੀ ਅਮਰੀਕਾ ਦੇ ਵਿੱਚ ਆ, ਉੱਥੇ ਵੀ ਕੋਈ ਨਾ ਕੋਈ ਕੜੀਆਂ ਜ਼ਰੂਰ ਮਿਲੀਆਂ ਹੋਈਆਂ ਸਨ। ਇਸੇ ਕੜੀ ਦੇ ਵਿੱਚ ਉਹਨਾਂ ਨੂੰ ਵੀ ਪਿੱਛੇ ਭੇਜਿਆ ਗਿਆ। ਇਹ ਸਾਰੀਆਂ ਗੱਲਾਂ ਅਸੀਂ ਉਹ ਲੈਟਰ ਦੇ ਵਿੱਚ ਲਿਖੀਆਂ ਵੀ ਤੁਸੀਂ ਫੜ ਕੇ ਲਿਆਂਦਾ ਨਿਖਿਲ ਗੁਪਤਾ ਨੂੰ, ਤੁਹਾਡਾ ਬਹੁਤ ਬਹੁਤ ਧੰਨਵਾਦ, ਪਰ ਇਸ ਗੱਲ ਨੂੰ ਯਕੀਨੀ ਬਣਾਓ ਵੀ ਇਹਦੇ ਪਿੱਛੇ ਜਿਹੜੇ ਵਿਕਰਮ ਯਾਦਵ ਵਰਗੇ CC1 ਜਾਂ ਹੋਰ ਜਿੰਨੇ ਵੀ ਡਿਪਲੋਮੈਟ ਇੰਡੀਅਨ ਜਿਹੜੇ ਜਾਂ ਡਾਇਸਪੋਰਾ ਦੇ ਵਿੱਚ ਉਹਨਾਂ ਦੇ ਏਜੰਟ, ਉਹਨਾਂ ਨੂੰ ਸਾਰਿਆਂ ਨੂੰ ਐਕਸਪੋਜ਼ ਕੀਤਾ ਜਾਵੇ, ਉਹਨਾਂ ਨੂੰ ਵੀ ਫੜ ਕੇ ਉਹਨਾਂ ਨੂੰ ਜਵਾਬਦੇਹੀ ਬਣਾਉਣੀ ਚਾਹੀਦੀ ਆ। ਅਜੀਤ ਡੋਵਾਲ ਨੂੰ ਵੀ ਅਮਰੀਕਾ ਦੀ ਧਰਤੀ ਤੇ ਫੜ ਲਿਆਓ ਚੱਕ ਕੇ, ਔਰ ਜਿਹੜੇ ਸਮੰਤ ਗੋਇਲ, ਵਿਕਰਮ ਯਾਦਵ, ਉਹਨਾਂ ਨੂੰ ਵੀ ਜਲਦ ਤੋਂ ਜਲਦ ਫੜ ਕੇ ਅਮਰੀਕਾ ਦੀ ਧਰਤੀ ਤੇ ਲਿਆਓ, ਉਹਨਾਂ ਦੇ ਉੱਤੇ ਵੀ ਜਿਹੜਾ ਕੇਸ ਚਲਾਇਆ ਜਾਵੇ। ਸੋ ਇਹ ਗੱਲ ਪਤਾ ਕੀ ਤੁਸੀਂ ਕੋਈ ਐਡ ਕਰਨਾ ਚਾਹੁੰਦੇ ਜੀ?
I believe that the issue goes beyond Nikhil Gupta. We have to look at the RSS ideology and how they've been kind of interfering not only within Canada, US, they've also been interfering within the faith system. So the ideology is that character assassination of the Sikhs, which starts from Setting a narrative as a Khalistani terrorist or whatnot. I'm coming back to your question that how far can we go and can we get to the roots, if I'm understanding it right? Right, okay. We need to have a collaboration and ongoing advocacy within the government settings and continue follow up. So when I say that, I say it very out loud that the Sikh community as a whole is working together within the advocacy setting, also within the community prospect, bringing in other communities together and lining up these issues. Because when there's a one issue within America, it does not stay within that community. It goes outside of the community as well. So when we talk about international interference, we need to look at the trade system. We need to look at the interference, international interference in the context of political policies as well. So we need to understand the government settings and sit with them on the same table and work it out as leaders. If we just approach saying that these are the only issues, but we're not working towards it, we also lack. So I guess it's a perfect collaboration with the American agencies, police services. We cannot obstruct, but we can help. And that's our commitment from the World Sikh Parliament, that we will walk extra mile from our community for the Panth to resolute these issues and get to the deep root. So none of these interferences ever happen within any community or to any of the activists.
Thank you.
ਜਿਹੜੀ ਕੈਨੇਡਾ ਦੇ ਹਵਾਲੇ ਨਾਲ ਵੀ, ਮਤਲਬ ਹੁਣ ਪਿੱਛੇ 2-3 ਹਫ਼ਤੇ ਪਹਿਲਾਂ ਜਿਹੜੀਆਂ ਗੱਲਾਂ ਸਾਹਮਣੇ ਆਈਆਂ ਨੇ ਵੀ ਈਵਨ ਇੱਥੋਂ ਤੱਕ ਫੰਡਿੰਗ ਜਿਹੜੀ ਹੈਗੀ ਹੈ, ਉਹ ਲਾਅ ਮੇਕਰਸ ਤੱਕ ਨੂੰ ਕੀਤੀ ਜਾਂਦੀ ਰਹੀ ਹੈ ਭਾਰਤ ਵੱਲੋਂ ਪਿਛਲੇ ਸਮੇਂ ਦੇ ਵਿੱਚ, ਇਲੈਕਸ਼ਨ ਇੰਟਰਫੀਰੈਂਸ ਤੇ ਉਹ ਸਾਰੇ ਪਾਰਟਸ ਨੂੰ ਲੈ ਕੇ। ਤਾਂ ਉਹਨੂੰ ਜਦੋਂ ਅਸੀਂ ਟਰਾਂਸਨੈਸ਼ਨਲ ਰਿਪਰੈਸ਼ਨ ਤੱਕ ਉਹ ਗੱਲ ਪਹੁੰਚਦੀ ਹੈ, ਤਾਂ ਇੱਕ ਲੈਵਲ ਤੇ ਨਹੀਂ ਹੈਗਾ। ਜਦੋਂ ਅਸੀਂ ਕਾਊਂਟਰ ਕਰਨ ਦੀ ਗੱਲ ਕਰਦੇ ਹਾਂ ਵੀ ਜਿਹੜਾ ਨੈਰੇਟਿਵ ਦੇ ਆਧਾਰ ਦੇ ਉੱਤੇ ਵੀ ਹੈ, ਉਹ ਪਾਲਿਸੀ ਮੇਕਿੰਗ ਦੇ ਆਧਾਰ ਦੇ ਉੱਤੇ ਵੀ ਹੈ, ਫਿਰ ਉਹ ਡਾਇਰੈਕਟ ਅਟੈਕ ਤੱਕ, ਹੁਣ ਟਾਰਗੇਟਡ ਕਿਲਿੰਗ ਤੱਕ ਗੱਲ ਜਿਹੜੀ ਹੈ ਉਹ ਪਹੁੰਚ ਗਈ ਹੈ। ਸੋ ਇਹ ਜਿਹੜੇ ਵੱਖਰੇ ਡਿਫਰੈਂਟ ਲੈਵਲਸ ਹੈਗੇ ਨੇ ਜਿਹਦੇ ਤੇ ਅਟੈਕ ਕੀਤਾ ਜਾ ਰਿਹਾ ਆ ਕਮਿਊਨਿਟੀ ਦੇ ਉੱਤੇ ਜਾਂ ਸਿੱਖ ਨੇਸ਼ਨ ਦੇ ਉੱਤੇ, ਤਾਂ ਉਹਨੂੰ ਕਾਊਂਟਰ ਕਰਨ ਦੇ ਲਈ ਕੈਨੇਡੀਅਨ ਪਰਸਪੈਕਟਿਵ ਤੋਂ ਜੇ ਅਗਲੇ ਸਮੇਂ ਦੇ ਵਿੱਚ, ਆਉਣ ਵਾਲੇ ਸਮੇਂ ਦੇ ਵਿੱਚ ਚੋਣਾਂ ਹੋਣ ਜਾ ਰਹੀਆਂ ਨੇ ਤੇ ਸਰਕਾਰ ਬਦਲਦੀ ਵੀ ਹੈ, ਤੇ ਉੱਥੇ ਕੀ ਪ੍ਰੋਸਪੈਕਟਸ ਨੇ ਸਿੱਖਾਂ ਦੇ ਲਈ, ਐਜ਼ ਅ ਕਮਿਊਨਿਟੀ ਕੀ ਕੰਮ ਕੀਤਾ ਜਾ ਰਿਹਾ ਇਹਨੂੰ ਕਾਊਂਟਰ ਕਰਨ ਦੇ ਲਈ?
Okay, so I'm going to get to the grassroots of this, okay? The answer to that question is Sikh vote. There's no other solution. As long as We don't have a Sikh vote and a strong unity within the Sikh community and understanding how large this issue is and how deep that is. Because what's happening that you spoke about, political influence. This is very natural because what you've seen is happening, it's through the political influence. Try to get into economical or global forum to establish that the dominancy, the predominance. As Sikhs, we need to have a Sikh vote that only support who supports Sikh community. That means a leader and or officials who unbiasedly, unprejudicedly stand with the Sikh community. So we know that we have a voice, because even if you look at the political arena, the people we send to be our voice eventually doesn't happen. You see this. We have to identify not only the issues, also establish a Sikh leadership who works for everybody, regardless of faith, religion, or caste system. A Sikh works for everybody. So we need that pure and justified leadership in which we can say that sitting across the other side, these are not only the issues, we have the resolutions for that.
Thank you. ਧੰਨਵਾਦ ਜੀ ਫਿਰ ਤੁਹਾਡਾ ਬਹੁਤ ਬਹੁਤ ਜੀ। ਵਾਹਿਗੁਰੂ
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।